ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅਸੀਂ ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਦੀ ਬਲੇਰ ਰੋਡ ਵਿਖੇ, ਜਿਸ ਸੜਕ ਦੀ ਹਾਲਤ ਬੇਹੱਦ ਮਾੜੀ ਹੈ ਅਤੇ ਲੋਕਾਂ ਦਾ ਇੱਥੋਂ ਲੰਘਣਾ ਮੁਹਾਲ ਹੋਇਆ ਪਿਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਅਕਸਰ ਹੀ ਰਾਹਗੀਰ ਇਸ ਸੜਕ ਦੀ ਮਾੜੀ ਹਾਲਤ ਕਾਰਨ ਡਿੱਗ ਕੇ ਜਿਹੜਾ ਆ ਉਹ ਕਈ ਲੋਕ ਜਿਹੜੇ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਹਨ। ਆਓ ਇਸ ਸੰਬੰਧੀ ਸਥਾਨਕ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਸੜਕ ਦੇ ਹਾਲਾਤ ਜੇ ਬੇਹੱਦ ਮਾੜੇ ਨੇ ਤੇ ਕੀ ਕਹਿਣਾ ਚਾਹੋਗੇ?
ਇਹ ਜੀ ਸੜਕ ਦੀ ਬਹੁਤ ਹਾਲਤ ਖਰਾਬ ਆ। ਇਹੀ ਸਰਕਾਰ ਤੇ ਮੰਗ ਕਰਕੇ ਸੜਕ ਨੂੰ ਛੇਤੀ ਤੋਂ ਛੇਤੀ ਕੰਪਲੀਟ ਕੀਤਾ ਜਾਵੇ। ਰਾਹਗੀਰਾਂ ਨੂੰ ਬਹੁਤ ਹੀ ਪ੍ਰੋਬਲਮ ਆਉਂਦੀ ਆ। ਕੋਈ ਪਾਣੀ ਦੇ ਵਿੱਚ ਗਿਰਦੇ, ਵੇਖ ਲਓ, ਪਾਣੀ ਖਲੋਤਾ ਸੜਕ ਦੇ ਵਿੱਚ। ਲੋਕੀ ਮੋਟਰਸਾਈਕਲ ਤੇ ਦੋ ਦੋ ਤਿੰਨ ਤਿੰਨ ਸਵਾਰ ਹੁੰਦੇ ਆ, ਇਸ ਲਈ ਉਹ ਡਿੱਗ ਪੈਂਦੇ ਆ, ਕਈਆਂ ਨੂੰ ਚੋਟਾਂ ਵੀ ਲੱਗੀਆਂ ਵਾ ਹੈਂ। ਤੇ ਇਸ ਲਈ ਸਰਕਾਰ ਤੇ ਇਹੀ ਮੰਗ ਕਰਦੇ ਆ ਭਈ ਛੇਤੀ ਤੋਂ ਛੇਤੀ ਰੋਡ ਨੂੰ ਕੰਪਲੀਟ ਕੀਤਾ ਜਾਵੇ।
ਨੇ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅਸੀਂ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਰੋਡ ਬਣ ਜੇ, ਜਿਹੜੀ ਆਮ ਲੋਕਾਂ ਦੀਆਂ ਮੌਤਾਂ ਦੀਆਂ ਨਾ ਹੋਣ। ਸਰਕਾਰ ਨੇ ਸਾਨੂੰ ਝੂਠੇ ਵਾਅਦੇ ਕਰਕੇ ਬੜਾ ਕੁਝ ਕੀਤਾ ਹੈ ਤੇ ਕੀਤਾ ਨਾ 5 ਸਾਲਾਂ 'ਚ ਕੱਖ ਵੀ ਗਾ। ਪਰ ਆਉਂਦੀ ਸਰਕਾਰ ਨੂੰ ਪਤਾ ਲੱਗ ਜੂ, ਭਗਵੰਤ ਮਾਨ ਨੂੰ, ਵੀ ਪਬਲਿਕ ਕੀ ਹੁੰਦੀ ਹੈ, ਜਨਤਾ ਕੀ ਹੁੰਦੀ ਹੈ।
ਹਾਂਜੀ ਕਾਮਰੇਡ ਜੀ, ਇਹ ਸਰਕਾਰ ਵੱਲੋਂ ਤਾਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਸੜਕਾਂ ਦੇ ਜਾਲ ਵਿਛਾਤੇ ਆ, ਕੋਈ ਰਸਤਾ ਕੱਚਾ ਨਹੀਂ ਰਹਿਣ ਦੇਣਾ। ਕੀ ਸਰਕਾਰ ਦੇ ਦਾਅਵੇ ਇਹ ਅਸਲੀਅਤ ਕੁਝ ਹੋਰ ਹੈ?
ਬਿਲਕੁਲ ਝੂਠ ਆ ਜੀ, ਇਹ ਬਿਲਕੁਲ ਝੂਠ ਆ। ਉਹ ਚੰਡੀਗੜ੍ਹ ਬੈਠੇ ਸਭ ਕੁਝ ਕਰੀ ਜਾਂਦੇ ਕਾਗਜ਼ਾਂ ਜੀ, ਇੱਥੇ ਕੱਖ ਨਹੀਂ ਕੀਤਾ ਨਾ ਪਿੰਡਾਂ ਦੇ ਵਿੱਚ, ਉੱਥੇ ਕਰੀ ਜਾਂਦੇ ਬਸ ਐ ਆ ਫਲਾਣ ਆ ਟਿਮਕੜਿਆ। ਇਹਨਾਂ ਇੱਕ ਮੰਗ ਨਹੀਂ ਕਿਸੇ ਦੀ ਪੂਰੀ ਕੀਤੀ ਪਿੰਡ ਵਾਲਿਆਂ ਦੀ। ਬੇਨਤੀ ਕਰਦੇ ਆ ਕਿ ਸਾਡੀ ਬੇਨਤੀ ਪ੍ਰਵਾਨ ਕਰਨ, ਜਲਦੀ ਤੋਂ ਜਲਦੀ ਰੋਡ ਬਣ ਜਾਵੇ ਤੇ ਅਸੀਂ ਡੀਸੀ ਸਾਹਿਬ ਦਾ ਧੰਨਵਾਦ ਕਰਾਂਗੇ।
ਇਹ ਕਿੰਨਾ ਕੁ ਰਸਤਾ ਜਿਹੜਾ ਆ ਉਹ ਜਿਹੜਾ ਬੇਹੱਦ ਖਰਾਬ ਹਾਲਤ 'ਚ ਆ?
ਇਹ ਜੀ ਉੱਥੋਂ ਲੈ ਕੇ, ਚੌਂਕ ਤੋਂ ਲੈ ਕੇ ਤੇ ਪੁਲ ਤੱਕ ਸਾਰਾ ਹੀ ਖਰਾਬ ਹੈ, ਸਾਰਾ ਬਲੇਰ ਤੱਕ ਵੀ ਖਰਾਬ ਕਰ ਲਓ।
ਇਹ ਵੇਖਣ 'ਚ ਵੀ ਆਇਆ ਕਿ ਇਹ ਰਾਹ ਜਿਹੜਾ ਆ ਬਹੁਤ ਜ਼ਿਆਦਾ ਇੱਥੇ ਆਵਾਜਾਈ ਰਹਿੰਦੀ।
ਹਾਂਜੀ, ਅਸੀਂ ਤੇ ਨਾ ਵੀ ਜਿੰਨਾ ਰੋਡ ਇਹ ਵਗਦਾ ਨਾ, ਓਨਾ ਵੱਡਾ ਰੋਡ ਨਹੀਂ ਵਗਦਾ ਜਿੰਨਾ ਰੋਡ ਇਹ ਵਗਦਾ ਹੈ। ਤੇ ਅਸੀਂ ਤਾਂ ਬੇਨਤੀ ਕਰਾਂਗੇ, ਚਲੋ ਭਗਵੰਤ ਮਾਨ ਨੂੰ ਵੀ ਕਰ ਦਿੰਦੇ ਆ, ਤੂੰ ਪੰਜਾਬ ਦਾ ਮੁੱਖ ਮੰਤਰੀ ਬਣਿਆ, 5 ਸਾਲ ਬਾਅਦ ਤੈਨੂੰ ਪਾਵਰ ਮਿਲੀ ਆ, ਕੁਛ ਨਾ ਕੁਛ ਦੁਨੀਆ ਦੇ ਵਿੱਚ ਵਿਰਚ ਆਣ ਕੇ ਵਿਰਚ ਲੋਕਾਂ ਦੀਆਂ ਮੰਗਾਂ ਪੂਰੀਆਂ ਕਰ। ਮੈਂ ਤਾਂ ਤੂੰ ਬੜੇ ਕੀਤੇ, ਕੀਤਾ ਇੱਕ ਵੀ ਨਹੀਂ ਇੱਧਰ। ਮੈਂ ਨੌਕਰੀਆਂ ਦਵਾਤੀਆਂ, ਮੈਂ ਕੀਤਾ, ਸਾਡੇ ਵਾਸਤੇ ਕੋਈ ਨਹੀਂ ਕੀਤਾ ਤੁਹਾਂ ਦੇ। ਅਸੀਂ ਤਾਂ ਆੜ ਕੇ ਡਿੱਗਣ ਦੇ ਬੁੱਢੇ ਬੰਦੇ ਆ, ਕੋਈ ਰੋਜ਼ ਹੀ ਇੱਕ ਜਿਹਾ ਹਾਦਸਾ ਹੋਇਆ ਰੋਜ਼ ਹੀ ਰੋਜ਼ ਹੀ, ਕੋਈ ਉੱਥੇ ਡਿੱਗਾ ਤਾਂ ਕੋਈ ਉੱਥੇ ਡਿੱਗੇ ਆ। ਪੋਰਿਆਂ ਨੇ ਉਦੋਂ ਬਾਅਦ ਖੀਰ ਕਰਕੇ ਰਾਤੀ ਆ। ਅਸੀਂ ਤਾਂ ਮਾਰਕੀਟ ਕਮੇਟੀ ਨੂੰ ਬੇਨਤੀ ਕਰਾਂ ਵੀ ਜਲਦੀ ਤੋਂ ਜਲਦੀ ਠੇਕੇਦਾਰ ਕੋਲ ਕੰਨ ਖਿੱਚਣ, ਪੋਰੇ ਪਾਉਣ।
ਜਿਹੜੇ ਪੋਰੇ ਇੱਥੇ ਪਾਏ ਜਾ ਰਹੇ ਆ, ਉਹ ਕੰਮ ਕਾਫੀ ਲਟਕਿਆ ਹੋਇਆ ਆ, ਪਤਾ ਲੱਗਾ ਹੈ।
ਹਾਂਜੀ, ਉਹ ਜੀ ਮਹੀਨਾ ਹੀ ਹੋ ਗਿਆ, ਕਿਸੇ ਪਰਵਾਹ ਨਹੀਂ ਕੀਤੀ। ਖਾਲ ਮਾਰ ਜਾਂਦੇ ਆ, ਮੁੜ ਕੇ ਆਉਂਦੇ ਨਹੀਂ ਗਏ, ਆਉਂਦੇ ਨਹੀਂ ਗਏ। ਦੁਨੀਆ ਡਿੱਗਣ ਡਈ ਆ। ਅੱਗੇ ਤਾਂ ਤੁਰੇ ਚਲੋ, ਵੇਖੋ ਕਿ ਰੋਡ ਦੀ ਕੀ ਹਾਲਤ ਹੋਈ ਖਰਾਬ। ਅਸੀਂ ਤੇ ਇਹਨਾਂ ਵੀ ਡੀਸੀ ਸਾਹਿਬ ਨੂੰ ਮੈਂ ਤਾਂ ਭਾਰਤ ਬੇਨਤੀ ਕਰਦਾ, ਜਿਹੜੇ ਦਾ ਮਾਲਕ ਦਾ ਅਫਸਰ ਹੁੰਦਾ ਹੈ, ਵੀ ਜਲਦੀ ਹੋ ਜਲਦੀ ਆ ਕੇ ਸਾਡਾ ਰੋਡ ਬਣਾਇਆ ਜਾਵੇ, ਸਾਡੀਆਂ ਤਕਲੀਫਾਂ ਦੂਰ ਹੋ ਜਾਣ, ਤੇ ਉਹਦਾ ਡੀਸੀ ਸਾਹਿਬ ਦਾ ਧੰਨਵਾਦ ਕਰਾਂਗੇ।
ਧੰਨਵਾਦ ਜੀ। ਸੋ ਇਹ ਸਨ ਕਸਬਾ ਭਿੱਖੀਵਿੰਡ ਦੇ ਬਲੇਰ ਰੋਡ ਦੇ ਸਥਾਨਕ ਵਾਸੀ, ਜਿਨ੍ਹਾਂ ਨੇ ਕਿ ਦੱਸਿਆ ਹੈ ਕਿ ਜਿਹੜਾ ਇਹ ਸੜਕ ਆ ਬੇਹੱਦ ਮਾੜੀ ਹਾਲਤ ਵਿੱਚ ਹੈ ਤੇ ਲੋਕ ਡਿੱਗ ਕੇ ਇੱਥੋਂ ਜਿਹੜਾ ਉਹ ਅਕਸਰ ਹੀ ਹਾਦਸੇ ਦਾ ਸ਼ਿਕਾਰ ਹੁੰਦੇ ਹਨ। ਸੋ ਵੇਖਣਾ ਹੋਵੇਗਾ ਕਿ ਸਰਕਾਰ ਦੇ ਕਦੋਂ ਤੱਕ ਇਸ ਸੜਕ ਨੂੰ ਮੁਕੰਮਲ ਕਰਕੇ ਜਿਹੜਾ ਲੋਕਾਂ ਨੂੰ ਰਾਹਤ ਪਹੁੰਚਾਉਂਦੀ ਹੈ। ਵੇਖਦੇ ਰਹੋ ਲੋਕ ਚਰਚਾ ਟੀਵੀ।